ਦੇਸ ਹੋਇਆ ਪਰਦੇਸ ਤੇ ਮਾਨ ਹੋਇਆ ਬੇਈਮਾਨ। ਇਸੇ ਸਿਲਸਿਲੇ ਦੇ ਵਿੱਚ ਇਹ ਦੂਸਰਾ ਹੈਗਾ ਜਿਹੜਾ ਮੇਰੀ ਪੇਸ਼ਕਸ਼, ਵੀਡੀਓ ਪੇਸ਼ਕਸ਼, ਜਿਹੜੀ ਕਿ ਮਾਨ ਦੀ ਬੇਈਮਾਨੀ ਨੂੰ ਉਜਾਗਰ ਕਰੂਗੀ। ਵਨ ਨੇਸ਼ਨ ਵਨ ਲੈਂਗੁਏਜ, ਇਹ ਇਹ ਜਿਹੜਾ ਮਸਲਾ ਸ਼ੁਰੂ ਕਿੱਥੋਂ ਹੋਇਆ, ਇਹਦਾ ਪਿਛੋਕੜ ਤੇ ਇਹਦਾ ਜਿਹੜਾ ਓਵਰਆਲ ਜਿਹੜਾ ਇਹਨਾਂ ਦਾ ਪਲਾਨ ਹੈ ਸੰਘੀਆਂ ਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਸ਼ੁਰੂ ਹੁੰਦਾ ਹੈ ਜਦੋਂ ਮੋਦੀ ਦੂਜੀ ਵਾਰੀ ਪ੍ਰਧਾਨ ਮੰਤਰੀ ਬਣਦਾ ਹੈ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਸਤੰਬਰ ਮਹੀਨੇ ਦੇ ਵਿੱਚ ਇਸੇ ਸਾਲ ਇਹ ਭਾਸ਼ਣ ਦੇ ਰਿਹਾ ਆ ਅਮਿਤ ਸ਼ਾਹ। ਆਪਾਂ ਸੁਣਦੇ ਹਾਂ।
अनेक भाषाएं, अनेक बोलियां, कई लोगों को लगता है देश के लिए बोझ है। मुझे
ਕਿਹਨੂੰ ਲੱਗਦਾ ਹੈ? ਪਹਿਲੀ ਗੱਲ ਤਾਂ ਕਿਸੇ ਨੂੰ ਨਹੀਂ ਲੱਗਦਾ, ਇਹਨਾਂ ਨੂੰ ਸੰਘੀਆਂ ਨੂੰ ਬੋਝ ਲੱਗਦਾ ਆ।
लगता है अनेक भाषाएं, अनेक बोलियां हमारी देश की सबसे बड़ी ताकत है, देश की सबसे बड़ी ताकत।
ਜਿਵੇਂ ਕਿਹਾ ਜਾਂਦਾ ਨਾ ਵੀ ਜਿਹੜੀ ਇਹ ਸਿਆਸੀ ਜਮਾਤ ਜੋ ਬੋਲਦੀ ਆ, ਜੋ ਕਹਿੰਦੀ ਆ, ਭਾਸ਼ਣ ਦਿੰਦੀ ਆ, ਬਿਆਨ ਦਿੰਦੀ ਆ, ਜਿਹੜਾ ਦਿਮਾਗ ਦੇ ਵਿੱਚ ਇਹਦੇ ਬਿਲਕੁਲ ਉਲਟ ਹੁੰਦਾ ਆ, ਇੱਥੇ ਉਹੀ ਜਿਹੜਾ ਫਾਰਮੂਲਾ, ਨੁਕਤਾ ਜਿਹੜਾ ਹੈਗਾ ਅਪਲਾਈ ਕਰ ਲਿਆ।
परंतु जरूरत है
ਪਰੰਤੂ ਪਰੰਤੂ ਆ ਗਿਆ ਇੱਥੇ ਜਿਹੜੀ ਤਾਕਤ ਹੈ, ਹੁਣ ਤਾਕਤ ਨੂੰ ਖਤਮ ਕਰਨ ਦੇ ਬਾਰੇ ਗੱਲਬਾਤ ਕਰਨੀ ਹੈ।
कि देश की एक भाषा हो जिसके कारण विदेशी भाषाओं को जगह न मिले।
ਹੂੰ ਮੈਨੂੰ ਇਹ ਦੱਸੋ ਬਈ ਇੱਕ ਭਾਸ਼ਾ ਹੋਣ ਦੇ ਨਾਲ ਪਹਿਲੀ ਗੱਲ ਤਾਂ ਵਿਦੇਸ਼ੀ ਭਾਸ਼ਾ ਕਿਹੜੀ ਹੈਗੀ ਹੈ ਜਿਹਨੂੰ ਜਗ੍ਹਾ ਮਿਲੀ ਹੋਈ ਹੈ? ਦੂਸਰੀ ਗੱਲ, ਜੇ ਕੋਈ ਵਿਦੇਸ਼ੀ ਭਾਸ਼ਾ ਜਿਹੜੀ ਹੈਗੀ ਆ ਉਹ ਆ ਵੀ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ, ਵੈਸੇ ਤਾਂ ਝੂਠ ਹੈ ਇਹ, ਤੇ ਉਹਨੂੰ ਅਲੱਗ-ਅਲੱਗ ਭਾਸ਼ਾਵਾਂ ਕਿਵੇਂ ਨਹੀਂ ਰੋਕਣਗੀਆਂ? ਪੰਦਰਾਂ ਸੋਲਾਂ ਜਿਹੜੀਆਂ ਨੈਸ਼ਨਲ ਲੈਂਗੁਏਜਸ ਹੈਗੀਆਂ ਨੇ ਆਪਣੀਆਂ ਅਫੀਸ਼ੀਅਲ ਲੈਂਗੁਏਜਸ, ਤੇ ਉਹਨੂੰ ਇਹ ਹਿੰਦੀ ਭਾਸ਼ਾ ਕਿਵੇਂ ਰੋਕੂਗੀ? ਮਕਸਦ ਕੁਝ ਹੋ ਰਿਹਾ।
और देश की एक भाषा हो, इसी दृष्टि को ध्यान में रखते हुए हमारे पुरखों ने, हमारे स्वतंत्र सेनानियों ने राजभाषा की कल्पना की थी और राजभाषा के रूप में हिंदी को स्वीकार किया था।
ਹਾਂਜੀ, ਮੈਂ ਹਿੰਦੀ ਕੋ ਸਵੀਕਾਰ ਕੀਆ ਥਾ। ਸੁਤੰਤਰ ਸੈਨਾਨੀ ਦੱਸੋ ਕਿਹੜੇ ਸੁਤੰਤਰ ਸੈਨਾਨੀ ਨੇ ਜਿਹੜਾ ਇਹ ਇਹਨਾਂ ਦੇ ਆਪਣੇ ਭਾਵੇਂ ਹੋਣ, ਖੈਰ ਮੈਂ ਕੋਈ ਇਹ ਸਟੱਡੀ ਨਹੀਂ ਕੀਤੀ ਹੈਗੀ ਵੀ ਜਿਹੜੇ ਆਪਣੇ ਫਰੀਡਮ ਫਾਈਟਰ ਸੀਗੇ ਉਹਨਾਂ ਦਾ ਕੋਈ ਇਹ ਸੰਕਲਪ ਸੀਗਾ ਵੀ ਇੱਕ ਰਾਸ਼ਟਰ ਇੱਕ ਭਾਸ਼ਾ ਵੀ ਉਹ ਹਿੰਦੀ ਹੋਵੇ। ਇਹਨਾਂ ਦਾ ਹੋ ਸਕਦਾ ਆ, ਜਿਹੜੇ ਇਹਨਾਂ ਦੇ ਸੁਤੰਤਰ ਸੈਨਾਨੀ ਨੇ ਜਨਸੰਘੀਆਂ ਦੇ, ਬੇਸਿਕਲੀ ਉਹ ਗੋਰਿਆਂ ਦੇ ਟੱਟੂ ਸੀਗੇ, ਪਿਆਦੇ ਸੀ, ਵੀਰ ਸਾਵਰਕਰ ਵਗੈਰਾ, ਜਿਹੜੇ ਮਾਫੀਆਂ ਮੰਗ ਕੇ ਤੇ ਪੈਨਸ਼ਨਾਂ ਲੈਂਦੇ ਰਹੇ ਨੇ, ਤਨਖਾਹਾਂ ਲੈਂਦੇ ਰਹੇ ਨੇ ਗੋਰਿਆਂ ਤੋਂ। ਤੇ ਇਹ ਜਿਹੜਾ ਸਬ ਕੰਟੀਨੈਂਟ India, ਪਾਕਿਸਤਾਨ, ਬੰਗਲਾਦੇਸ਼, ਉਹਦਾ ਮੁਸਲਮਾਨ ਵੀ ਗੋਰਿਆਂ ਦੇ ਖਿਲਾਫ ਲੜਿਆ ਆ। ਤੇ ਇਹ ਜਿਹੜੇ ਅੱਜ ਕੱਲ੍ਹ ਵੱਡੇ ਰਾਸ਼ਟਰਵਾਦੀ ਬਣੇ ਫਿਰਦੇ ਨੇ ਦੇਸ਼ ਭਗਤ, ਇਹ ਗੋਰਿਆਂ ਦੇ ਟੱਟੂ ਰਹੇ ਨੇ। ਠੀਕ ਹੈ ਜੀ। ਹੁਣ ਜਿੱਥੇ ਭਾਸ਼ਣ ਦੇ ਰਿਹਾ ਸੀਗਾ ਇਹ, ਜਿੱਥੋਂ ਮੈਂ ਇਹ ਚਲਾ ਰਿਹਾ ਇਹ ਬੈਕਗਰਾਉਂਡ ਦੇ ਵਿੱਚ ਵੀਡੀਓ, ਉਹਦਾ ਜਿਹੜਾ ਤੁਹਾਡਾ ਕਲੋਜ਼ ਕੈਪਸ਼ਨ ਹੁੰਦੀ ਹੈ ਥੱਲੇ ਵੀ ਕੀ ਕਹਿ ਰਿਹਾ ਉਹ, ਉਹ ਮਿਊਟ ਕੀਤਾ ਹੋਇਆ ਇਹਨਾਂ ਨੇ। ਹਿੰਦੀ 'ਚ ਇਹ ਭਾਸ਼ਣ ਦੇ ਰਿਹਾ। ਕਿਸੇ ਨੇ ਬੜਾ ਸੋਹਣਾ ਕਮੈਂਟ ਕੀਤਾ, ਕਹਿੰਦਾ ਵੀ ਜਿਹੜਾ ਵੀ ਨਿਊਜ਼ ਚੈਨਲ ਆ ਉਹ, ਚਲੋ ਨਾਂ ਨਹੀਂ ਮੈਂ ਲੈਂਦਾ, ਵੀ ਆ ਜਿਹੜੇ ਇਹਦੇ ਸਬਟਾਈਟਲ ਹੈਗੇ ਨੇ ਕਲੋਜ਼ ਕੈਪਸ਼ਨ, ਇਹ ਵੀ ਚਲਾ ਦਿਓ ਤਾਂ ਕਿ ਪਤਾ ਲੱਗੇ ਸਾਊਥ ਵਾਲਿਆਂ ਨੂੰ, ਸਾਊਥ ਇੰਡੀਆ ਵਾਲਿਆਂ ਨੂੰ ਵੀ ਇਹ ਕਹਿ ਕੀ ਰਿਹਾ ਹੈ। ਫਿਰ ਦੇਖਿਓ ਉਹਨਾਂ ਦਾ ਕੀ ਬਣਾਉਂਦੇ ਨੇ ਉਹ। ਤੇ ਹੁਣ ਆਪਾਂ ਇਹ ਆਪਣਾ ਜਿਹੜਾ ਹੈਗਾ ਮਾਨ ਹੋਇਆ ਬੇਈਮਾਨ, ਇਹ ਜਿਹੜਾ one language one nation one language ਵਾਲਾ ਜਿਹੜਾ ਫਾਰਮੂਲਾ ਆ, ਇਹ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦਾ ਕਹਿ ਲਓ ਪ੍ਰਮੋਟਰ ਆ ਉਹ ਇਹ ਹੈਗਾ ਆ।
ਪਿਛਲੇ ਉੱਨੀ ਸੌ ਛਿਆਸੀ ਤੋਂ ਲਗਭਗ ਤੁਸੀਂ ਦੇਖ ਲਓ ਚਾਲੀ ਸਾਲ ਹੋ ਗਏ ਉੱਥੇ ਬੰਬੇ 'ਚ ਰਹਿੰਦਾ ਆ, ਤੇ ਜਦ ਇਹ ਜਨਸੰਘੀ ਆਏ ਨੇ ਤੇ ਪੂਰਾ ਜਨਸੰਘੀ ਬਣਿਆ ਹੋਇਆ ਹੈ। ਹੁਣ ਮੈਂ ਇਹਦੀ ਵੀ ਐਵੇਂ ਹੀ ਕਮੈਂਟਰੀ ਕਰੂੰਗਾ ਇਹਦੀ ਚਲਾ ਕੇ ਜੋ ਕੁਛ ਇਹਨੇ ਕਾਂਜੀ ਘੋਲੀ ਹੈ। ਦੂਸਰੀ ਗੱਲ, ਜਦੋਂ ਇਹ ਅਮਿਤ ਸ਼ਾਹ ਨੇ ਸ਼ਗੂਫਾ ਛੱਡਿਆ, ਇਹ ਸ਼ਗੂਫਾ ਤਾਂ ਮੈਂ ਨਾ ਕਵਾਂ, ਵਨ ਲੈਂਗੁਏਜ ਜਿਹੜੇ ਨੇਸ਼ਨ ਵਾਲਾ ਹੈਗਾ, ਇੱਕ ਰਾਸ਼ਟਰ ਇੱਕ ਭਾਸ਼ਾ, ਬੇਸਿਕਲੀ ਇਹਨਾਂ ਦਾ ਮਕਸਦ ਆ, ਇਹਨਾਂ ਦਾ ਟੀਚਾ ਆ ਹਿੰਦੂਤਵੀਆਂ ਦਾ। ਤੇ ਹਿੰਦੂ ਤੇ ਹਿੰਦੂਤਵੀ 'ਚ ਫਰਕ ਆ, ਜਿਹੜਾ ਹਿੰਦੂ ਦਾ ਕੱਟੜ ਰੂਪ ਆ ਉਹ ਹਿੰਦੂਤਵੀ ਆ, ਤੇ ਸਾਰੇ ਹਿੰਦੂ ਹਿੰਦੂਤਵੀ ਨਹੀਂ ਹੈਗੇ। ਠੀਕ ਹੈ ਜੀ, ਅਗਲੇ ਹਿੱਸੇ ਦੇ ਵਿੱਚ ਆਪਾਂ ਮਾਨ ਹੋਇਆ ਬੇਈਮਾਨ ਇਹਦੀ ਕਰਤੂਤ। ਹਾਂਜੀ ਦੋਸਤੋ, ਇਹ ਅੱਗੇ ਜਿਹੜਾ ਇਹਨਾਂ ਦਾ ਹਿੰਦੂਤਵੀਆਂ ਦਾ ਜਿਹੜਾ ਪਿਆਦਾ ਆ, ਜਿਹਨੇ ਹਿੰਦੀ ਨੂੰ ਪੰਜਾਬ ਦੇ ਵਿੱਚ ਥੋਪਣਾ ਆ, ਆਲਰੇਡੀ ਪੰਜਾਬ 'ਚ ਚੱਲਦੀ ਹੈ ਹਿੰਦੀ, ਸਕੂਲਾਂ 'ਚ ਆਪਾਂ ਪੜ੍ਹਦੇ ਹਾਂ। ਮੈਂ ਉੱਨੀ ਸੌ ਤਰਾਨਵੇਂ 'ਚ ਦਸਵੀਂ ਪਾਸ ਕੀਤੀ ਹੈ, Punjab school education board Hindi ਪ- ਉਹਦੇ 'ਚ ਪੜ੍ਹੀ ਆ। ਮੇਰੇ ਖਿਆਲ ਮੇਰੇ ਸੱਤਰ ਕੁ ਪਰਸੈਂਟ ਨੰਬਰ ਵੀ ਸੀਗੇ ਉਹਦੇ ਵਿੱਚ। ਤੇ ਤੂੰ ਖਾਮ ਖਾਈ ਇੱਥੇ ਲੱਗਿਆ ਹੋਇਆ ਹਿੰਦੀ ਹਿੰਦੀ ਕਰਨ, ਖਾਮ ਖਾ ਨਹੀਂ, ਖੈਰ ਇਹਨਾਂ ਦਾ ਜਾਣੀ ਇਹਨਾਂ ਦਾ ਇਹ ਇੱਕ ਕਿਸਮ ਦਾ ਪਿਆਦਾ ਹੈ ਪੰਜਾਬ ਦੇ ਵਿੱਚ ਜਿਹੜਾ ਹਿੰਦੀ ਨੂੰ ਲਾਗੂ ਨਹੀਂ, ਹਿੰਦੀ ਨੂੰ ਥੋਪਣ ਵਾਲਾ ਜਿਹੜਾ ਕੰਮ ਕਰ ਰਿਹਾ ਹੈ। ਤੇ ਇਹ ਜਿਹੜਾ ਕੈਨੇਡਾ ਦਾ ਟੂਰ ਸੀ ਇਹਦਾ ਸ਼ਾਇਦ ਛੇ ਸੱਤ ਮਹੀਨੇ ਬਾਅਦ ਸੀਗਾ ਜਦੋਂ ਹਿੰਦੀ ਵਾਲਾ ਇਹਨੇ ਸ਼ੁਰੂ ਕੀਤਾ ਨਾ, ਇੱਕ ਰਾਸ਼ਟਰਿਕ ਭਾਸ਼ਾ ਵਾਲਾ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀ, ਇਨੀਸ਼ੀਏਟਿਵ ਲਿਆ ਸੀਗਾ ਅਮਿਤ ਸ਼ਾਹ ਨੇ, ਤੇ ਉਹ ਤੋਂ ਬਾਅਦ ਇਹ ਕੈਨੇਡਾ 'ਚ ਟੂਰ ਕਰਦਾ ਤੇ ਆ ਇਹਦੀ ਇੰਟਰਵਿਊ ਆਪਾਂ ਸੁਣਦੇ ਹਾਂ।
ਕਿ ਹਿੰਦੀ ਦੀ ਗੱਲ ਚੱਲ ਰਹੀ ਹੈ ਕਿ ਹਿੰਦੀ ਹੋਣੀ ਚਾਹੀਦੀ ਹੈ, ਮੈਂ ਕਹਿੰਦਾ ਹਿੰਦੁਸਤਾਨੀ ਹੋਣੀ ਚਾਹੀਦੀ ਹੈ, ਜਿਹਦੇ 'ਚ ਉਰਦੂ ਵੀ ਹੋਵੇ, ਜਿਹਦੇ 'ਚ ਪੰਜਾਬੀ ਵੀ ਹੋਵੇ, ਸਾਰੇ ਅੱਖਰ ਜਿਹੜੇ ਸਾਂਝੇ ਹੈ ਉਹ ਸ਼ਾਮਿਲ ਹੋ ਜਾਣ ਤੇ ਮੇਰਾ ਖਿਆਲ ਹੈ ਇਹਦੇ 'ਚ ਕੋਈ ਬੁਰੀ ਗੱਲ ਨਹੀਂ,
ਹੂੰ ਕੋਈ ਤੁਕ ਬਣਦੀ ਹੈ ਇਹਦੀ ਇਸ ਗੱਲ ਦੀ ਵੀ ਹਿੰਦੁਸਤਾਨੀ ਹੋਵੇ ਤੇ ਉਹਦੇ 'ਚ ਸਾਰੀਆਂ ਲੈਂਗੁਏਜਸ, ਸੋਲਾਂ ਲੈਂਗੁਏਜਸ ਨੇ, ਉਹਦੇ ਸਾਰੇ ਸ਼ਬਦ ਕਿਵੇਂ ਸ਼ਾਮਿਲ ਕਰਕੇ ਤੁਸੀਂ ਨਵੀਂ ਨਵੀਂ ਲੈਂਗੁਏਜ ਬਣਾ ਲਓਗੇ? ਆਮ ਤੌਰ ਤੇ ਆਪਾਂ ਅੱਗੇ ਹਾਲੀਵੁੱਡ ਦੇ ਫਿਲਮਾਂ ਦੀ, ਬਾਲੀਵੁੱਡ ਦੇ ਸੌਰੀ ਗੱਲ ਕਰਦਾ ਹੈ ਗਾਣਿਆਂ ਦੀ, ਫਿਲਮਾਂ ਦੀ ਵੀ ਹਿੰਦੀ ਫਿਲਮਾਂ ਦੇਖਦੇ ਹਾਂ, ਸੁਣਦੇ ਹਾਂ, ਗਾਣੇ ਸੁਣਦੇ ਹਾਂ ਸੁਣਦੇ ਹਾਂ, ਪਰ ਉਹਦੇ 'ਚ ਹਿੰਦੀ ਹੈਗੀ ਆ ਚਲੋ ਮੇਨ ਲੈਂਗੁਏਜ, ਪੰਜਾਬੀ ਦੇ ਸ਼ਬਦ ਨੇ, ਉਰਦੂ ਹੈਗੀ ਆ ਕਿਉਂਕਿ ਸ਼ੇਰੋ ਸ਼ਾਇਰੀ ਬਹੁਤ ਵਧੀਆ ਉਰਦੂ ਦੀ, ਇੰਗਲਿਸ਼ ਵੀ ਆ ਜਾਂਦੀ ਆ, ਆਪਣੇ ਬਾਲੀਵੁੱਡ ਦੀਆਂ ਫਿਲਮਾਂ ਦੇ ਟਾਈਟਲ ਵੀ ਇੰਗਲਿਸ਼ ਦੇ ਵਿੱਚ ਹੁੰਦੇ ਨੇ ਕਈਆਂ ਦੇ, ਪਰ ਤੂੰ ਉਹਦੇ ਵਿੱਚ ਗੁਜਰਾਤੀ, ਤਾਮਿਲ, ਕੇਰਲਾ, ਮਲਿਆਲਮ ਜਿਹੜੀ ਕੇਰਲਾ ਦੀ ਲੈਂਗੁਏਜ ਹੈ, ਹੂੰ ਤੇਲਗੂ, ਬੰਗਾਲੀ ਕਿਵੇਂ ਐਡ ਕਰ ਦੇਂਗਾ ਯਾਰ? ਇਹ ਵੀ ਇੱਕ ਜਿਹੜੀ ਇਹ ਕਹਿ ਰਿਹਾ ਵੀ ਸਾਰੇ ਸ਼ਬਦ ਹੋਣੇ ਚਾਹੀਦੇ ਨੇ, ਨੌਨਸੈਂਸ, ਕੰਪਲੀਟ ਨੌਨਸੈਂਸ।
ਕਿਉਂਕਿ ਲੋਕ ਹਿੰਦੀ ਫਿਲਮਾਂ ਵੀ ਦੇਖਦੇ ਆ, ਹਿੰਦੀ ਗਾਣੇ ਵੀ ਸੁਣਦੇ ਹਾਂ ਅਸੀਂ ਰੋਜ਼।
ਹੂੰ ਹੂੰ
ਜੇ ਤੁਸੀਂ ਉਹ ਹਿੰਦੀ ਸੁਣ ਸਕਦੇ ਹੋ ਤਾਂ ਹਿੰਦੀ ਪੜ੍ਹ ਵੀ ਸਕਦੇ ਹੋ ਬਾਬਾ ਜੀ।
ਯਾਰ ਸਾਨੂੰ ਆਲਰੇਡੀ ਆ ਰਹੀ ਹੈ, ਬੋਲ ਸਕਦੇ ਹਾਂ, ਪੜ੍ਹ ਵੀ ਸਕਦੇ ਹਾਂ। ਹਾਂ, ਲਿਖਣ ਦੀ ਪ੍ਰੈਕਟਿਸ ਘੱਟ ਹੋਈ ਹੈ, ਜਿਵੇਂ ਮੈਂ ਦੱਸਿਆ ਵੀ ਹਿੰਦੀ ਅਸੀਂ ਪੜ੍ਹੀ ਹੈ, ਕੋਈ ਜਿਹੜੀ ਇਹ ਇੱਕ ਹਿੰਦੀ ਤੇ ਦੂਸਰੀ ਗਾਂ, ਠੀਕ ਹੈ, ਇਹਦੇ ਨਾਲ ਨਫ਼ਰਤ ਆ ਹਿੰਦੀ ਵਾਲੀ ਇਹਨਾਂ ਨੇ ਕਰਨ ਲਾਉਣੀ ਹੈ ਜਨਸੰਘੀਆਂ ਨੇ ਜਦ ਇਹ ਕੇਂਦਰ ਦੇ ਵਿੱਚ ਆਏ ਨੇ। ਨਹੀਂ ਗਾਂ ਤਾਂ ਅਸੀਂ ਆਪਣੇ ਪਾਲਦੇ ਆ ਪੰਜਾਬ ਦੇ ਵਿੱਚ ਗਾਵਾਂ ਮਸ਼ਹੂਰ ਨੇ, ਪੰਜਾਬ ਦੀਆਂ ਗਾਵਾਂ, ਹਰਿਆਣੇ ਦੀਆਂ ਮੱਝਾਂ ਮਸ਼ਹੂਰ ਨੇ। ਪਰ ਜਿਹੜੇ ਹਿਸਾਬ ਨਾਲ ਇਹ ਗਊ ਮਾਤਾ ਕਰਦੇ ਕੁਰਦੇ ਕੁਛ ਨਹੀਂ ਗੇ, ਉਹ ਮਾਤਾਵਾਂ ਵਿਚਾਰੀਆਂ ਸੜਕ ਤੇ ਗਲੀਆਂ ਦੇ ਵਿੱਚ ਧੱਕੇ ਖਾਂਦੀਆਂ ਫਿਰ ਰਹੀਆਂ ਨੇ ਭੁੱਖਣ ਭਾਣੀਆਂ, ਤੇ ਉਹ ਜਿਹੜੀਆਂ ਗਊਸ਼ਾਲਾਵਾਂ ਨੇ ਉੱਥੇ ਮਰ ਰਹੀਆਂ ਨੇ ਉਹ ਆਪਣੇ ਬਿਨਾਂ ਰਾਸ਼ਨ ਤੋਂ, ਬਿਨਾਂ ਪਾਣੀ ਤੋਂ। ਤੇ ਇਹ ਸਿਰਫ ਡਰਾਮਾ ਹੈ। ਇਵੇਂ ਹਿੰਦੀ, ਇਹ ਕੋਈ ਨਫ਼ਰਤ ਨਹੀਂ ਮੈਨੂੰ ਪਰਸਨਲੀ, ਲੈਂਗੁਏਜ ਜਿੰਨੀਆਂ ਵੱਧ ਤੋਂ ਵੱਧ ਆਉਣ ਚੰਗੀ ਗੱਲ ਆ, ਪਰ ਥੋਪੇ ਨਾ। ਜਿਹੜਾ ਉਹਨਾਂ ਦਾ ਥੋਪਣ ਵਾਲਾ ਕੰਮ ਆ ਹਿੰਦੀ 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 ਹਿੰਦੀ, ਜਿਵੇਂ ਇਹ ਲੱਗਿਆ ਹੋਇਆ ਸੀਗਾ ਪਹਿਲਾਂ ਅਮਿਤ ਸ਼ਾਹ, ਉਵੇਂ ਇਹ ਕਰ ਰਿਹਾ ਗੁਰਦਾਸ ਮਾਨ।
ਤੁਸੀਂ ਲਿਖ ਵੀ ਸਕਦੇ ਹੋ, ਹਾਂ, ਤੁਹਾਨੂੰ ਪੜ੍ਹਨੀ ਚਾਹੀਦੀ ਹੈ, ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ,
ਬਿਲਕੁਲ।
ਹੂੰ
ਲਿਖਿਆ।
ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ।
ਕੋਈ ਨਹੀਂ ਢਾਉਂਦਾ, ਹਰ ਪੱਕੀ ਦੇਖ ਕੇ ਕੱਚੀ ਨਹੀਂ ਢਾਈਦੀ, ਤੂੰ ਕੱਚੀ ਵੇਖ ਕੇ ਪੱਕੀ ਢਾਹ ਰਿਹਾ ਹੈ। ਤੂੰ ਜਦੋਂ ਬਣਾ ਦਿੰਦਾ ਉਹਨੂੰ ਮਾਸੀ, ਜਿਵੇਂ ਮੈਂ ਟਾਈਟਲ ਵੀ ਹੈਗਾ ਇਸ ਵੀਡੀਓ ਦਾ ਵੀ ਹਿੰਦੀ ਨੂੰ ਤੂੰ ਮਾਸੀ ਦੱਸਿਆ, ਤੇ ਤੇਰੇ ਜਿਹੜੇ ਸੰਘੀ ਨੇ ਜਨਸੰਘੀ, ਇਹ ਮਾਸੀ ਨੂੰ ਮਾਂ ਬਣਾਉਣਾ ਚਾਹੁੰਦੇ ਨੇ ਸਾਰੇ ਮੁਲਕ ਦੀ। ਪਤਾ ਤੈਨੂੰ ਵੀ ਹੈਗਾ ਇਸ ਗੱਲ ਦਾ ਇੰਨਾ ਤਾਂ ਤੂੰ ਹੁਣ ਤੂੰ ਕਹਿਣਾ ਵੀ ਮੇਰਾ ਸੱਤਰਾਂ ਨੂੰ ਢੁਕਦਾ ਹੈ ਤੂੰ।
ਇਹ ਜ਼ਰੂਰੀ ਹੈ
ਜ਼ਰੂਰੀ ਹੈ
ਕਿ ਇੱਕ ਨੇਸ਼ਨ ਦੀ ਇੱਕ ਜ਼ਬਾਨ ਤਾਂ ਹੋਣੀ ਚਾਹੀਦੀ ਹੈ ਯਾਰ,
ਹੂੰ ਇੱਕ ਨੇਸ਼ਨ ਦੀ ਇੱਕ ਜ਼ੁਬਾਨ ਹੋਣੀ ਚਾਹੀਦੀ ਹੈ। ਇੰਡੀਆ ਇੱਕ ਨੇਸ਼ਨ ਹੈ ਹੀ ਨਹੀਂ, ਇਹ ਮਕਸਦ ਹੈ ਨਾ ਜਨਸੰਘੀਆਂ ਦਾ ਵੀ ਇੱਕ ਨੇਸ਼ਨ ਬਣੇ। ਹੁਣ ਮੈਂ ਗੱਲ ਕਰਦਾ ਨੇਸ਼ਨ ਸਟੇਟ ਦੀ। ਨੇਸ਼ਨ ਸਟੇਟ ਇੰਡੀਆ ਹੈ ਨਹੀਂ ਜਿੱਥੇ ਮਲਟੀ ਕਲਚਰ, ਮਲਟੀ ਟ੍ਰੈਡੀਸ਼ਨ ਨੇ, ਲੋਕਾਂ ਦੇ ਤਿਉਹਾਰ ਨੇ, ਲੈਂਗੁਏਜ ਆ, ਸਾਰਾ ਕੁਝ ਆ। ਤੇ ਇਹ ਯੂਨੀਅਨ ਆਫ ਸਟੇਟ ਹੈ India, it's not a nation state. Nation state ਇੱਕ ਉਹ ਜਿਵੇਂ ਇਹ ਜਨਸੰਘੀਆਂ ਦਾ ਟੀਚਾ ਹੈ ਵੀ ਇਹਨੂੰ ਇੱਕ ਜਿਹੜਾ ਇੱਕ ਰਾਸ਼ਟਰ ਇੱਕ ਭਾਸ਼ਾ, ਇੱਕ ਰਾਸ਼ਟਰ ਇੱਕ ਚੋਣ, ਇੱਕ ਰਾਸ਼ਟਰ ਇੱਕ ਫਲਾਣਾ, ਯੂਨੀ ਯੂਨੀਫਾਰਮ ਸਿਵਲ ਕੋਡ, ਇਹ ਇਹਨਾਂ ਦਾ ਟੀਚਾ ਹੈ ਨੇਸ਼ਨ ਸਟੇਟ ਬਣਾਉਣ ਦਾ। ਉਹ ਬਣ ਨਹੀਂ ਸਕਦੀ। ਇਹ ਇਹਨਾਂ ਦਾ ਇਹੋ ਜਿਹਾ ਟੀਚਾ ਹੈ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਬਹੁਤ ਜ਼ਿਆਦਾ ਡਾਈਵਰਸਿਟੀ ਹੈ। ਜਿੰਨਾ ਇਹਨੂੰ ਥਾਪਣਗੇ ਇਹ ਇਹ ਜਿਹੜਾ ਇਹ ਨੇਸ਼ਨ ਸਟੇਟ ਨੂੰ ਜਿਹੜਾ ਇਹ ਜ਼ੋਰ ਲਾਉਣਗੇ ਇਹਨੂੰ ਸਥਾਪਿਤ ਕਰਨ ਦੇ ਵਿੱਚ ਵੀ ਇੰਡੀਆ ਨੇਸ਼ਨ ਸਟੇਟ ਬਣ ਜਾਵੇ, ਉਨੇ ਹੀ ਇਹਦੇ ਖੰਡ ਹੋ ਜਾਣੇ, ਹੋਰ ਖੰਡ ਹੋਣੇ। ਤਿੰਨ ਖੰਡ ਹੋ ਚੁੱਕੇ ਨੇ ਆਲਰੇਡੀ ਇਹਨਾਂ ਦੇ ਭਾਰਤ ਮਾਤਾ ਦੇ ਸੰਤਾਲੀ ਦੇ ਵਿੱਚ। ਤੇ ਜਿਉਂ-ਜਿਉਂ ਇਹ ਥਾਪਣਗੇ, ਇਹੋ ਜਿਹੀਆਂ ਚੀਜ਼ਾਂ ਕਰਨਗੇ, ਜਿਹੜੀ ਹੈਗੀ ਆ ਤੁਹਾਡੀ ਨੇਸ਼ਨ ਸਟੇਟ ਬਣਾਉਣ ਨੂੰ ਅੱਗੇ ਲੈ ਕੇ ਆਉਣਗੇ, ਤਿਉਂ ਤਿਉਂ ਉਹਦੇ ਹੋਰ ਖੰਡਾਂ ਬਣਨ ਦੀ ਸੰਭਾਵਨਾਵਾਂ ਵੱਧ ਜਾਣੀ।
ਤਾਂ ਕਿ ਉਹ ਸਾਊਥ ਵਿੱਚ ਵੀ ਜਾ ਕੇ ਬੰਦਾ ਕਹਿ ਸਕੇ, ਉਹ ਗੱਲ ਆਪਣੀ ਸਮਝਾ ਸਕੇ। ਜੇ ਉੱਥੇ ਸਮਝ ਨਾ ਆਈ ਤੇ ਫਿਰ ਫਾਇਦਾ ਕੀ ਹੈ ਯਾਰ ਹਿੰਦੁਸਤਾਨੀ ਹੋਣ?
ਤੂੰ ਚੱਲ ਗੁਰਦਾਸ ਮਾਨ, ਤੂੰ ਅਸੀਂ ਤਾਂ ਚੱਲ ਮੈਂ ਤਾਂ ਬਾਹਰ ਰਹਿਣਾ ਆ, ਪੰਜਾਬੀ ਦੀ ਤੂੰ ਪ੍ਰੌੜਤਾ ਇੱਥੇ ਪੰਜਾਬ ਦੇ ਵਿੱਚ ਹਿੰਦੀ ਦੀ ਤੂੰ ਵਕਾਲਤ ਕਰ ਰਿਹਾ ਆ, ਤੇ ਰਹਿਣਾ ਤੂੰ ਬੰਬੇ ਆ, ਤੂੰ ਚੱਲ ਸਾਊਥ ਵਾਲੇ ਪਾਸੇ, ਤਮਿਲਨਾਡੂ ਜਾ, ਮਦਰਾਸ, ਉੱਥੇ ਸਮਝਾ ਕੇ ਦੇਖ ਉਹਨਾਂ ਨੂੰ ਹਿੰਦੀ ਦੇ ਵਿੱਚ ਤੇਰਾ ਕੀ ਬਣਾਉਂਦੇ ਨੇ ਉਹ। ਫੇਰ ਦੇਖੀ ਬੱਤੀ ਬੱਤੀ ਬਣਾ ਕੇ ਦਿੰਦੇ ਤੇਰੇ ਉਹ, ਜੋ ਤੂੰ ਹਿੰਦੀ 'ਚ ਸਮਝਾਏਗਾ ਉਹਨਾਂ ਨੂੰ।
ਹੂੰ ਹੂੰ
ਉਹ ਬੈਠਾ ਦੂਸਰਾ ਜਿਹੜਾ ਇੰਟਰਵਿਊ ਲੈ ਰਿਹਾ ਇੱਥੇ, ਉਹ ਹੂੰ ਹੂੰ ਕਰੀ ਜਾ ਰਿਹਾ ਹਰੇਕ ਗੱਲ ਦੇ ਉੱਤੇ।
ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਤੇ ਜ਼ਰੂਰ, ਕਿਉਂਕਿ ਫਰਾਂਸ ਦੀ ਆਪਣੀ ਜ਼ਬਾਨ ਹੈ,
ਫਰਾਂਸ ਨੇਸ਼ਨ ਸਟੇਟ ਆ,
ਉਹ ਬੰਦੇ ਉਹੀ ਬੋਲਦੇ ਆ, ਜਰਮਨ ਦੀ ਆਪਣੀ ਜ਼ਬਾਨ ਆ, ਬੋਲਦੇ ਆ ਸਾਰੇ,
ਨੇਸ਼ਨ ਸਟੇਟ ਹੈ ਉਹਨਾਂ ਦੀ, ਇੰਡੀਆ ਨਹੀਂ ਹੈਗੀ।
ਬੋਲਦੇ ਆ, ਸਾਰਾ ਦੇਸ਼ ਬੋਲਦਾ।
ਸਾਰੀਆਂ ਸਟੇਟਾਂ ਇਕੱਠੀਆਂ ਕਰਕੇ ਤੇ ਤੁਸੀਂ ਇੰਡੀਆ ਬਣਾਇਆ, ਕੁਝ ਸਟੇਟਾਂ ਬਾਅਦ ਚੋਂ ਵੀ ਇਕੱਠੀਆਂ ਹੋਈਆਂ ਨੇ ਸੰਤਾਲੀ ਤੋਂ ਬਾਅਦ ਵੀ, ਸੋ ਉਹ ਨੇਸ਼ਨ ਸਟੇਟ ਹੈ।
ਤੇ ਜੇ ਸਾਡਾ ਦੇਸ਼ ਬੋਲਣ ਲੱਗ ਜੂਗਾ ਤੇ ਫਿਰ ਕੀ ਹੈ?
ਅੱਛਾ, ਉਹ ਬੈਠਾ ਹੈ ਫਰਾਂਸ ਦੀ, ਜਰਮਨੀ ਦੀ ਗੱਲ ਕਰ ਰਿਹਾ ਆ, ਕੈਨੇਡਾ ਦੇ ਵਿੱਚ ਬੈਠ ਕੇ ਇੰਟਰਵਿਊ ਕਰ ਰਿਹਾ ਥਿੰਦ ਦੇ ਨਾਲ, ਰੈੱਡ ਐਫ ਐਮ ਵਾਲੇ। ਉਹਨੇ ਇੱਥੇ ਸਵਾਲ ਕਾਹਤੇ ਨਹੀਂ ਚੱਕਿਆ ਵੀ ਜਿਹੜੇ ਮੁਲਕ 'ਚ ਤੂੰ ਬੈਠਾ ਆ, ਇੱਥੇ ਜਿਹੜਾ ਕਿਊਬਿਕ ਸੂਬਾ ਆ, ਉੱਥੇ ਕੈਨੇਡਾ ਸਾਰਾ ਅੰਗਰੇਜ਼ੀ ਬੋਲਦਾ ਤੇ ਕਿਊਬਿਕ ਵਾਲੇ ਬੋਲਦੇ ਨੇ ਫਰੈਂਚ, ਤੇ ਬੜਾ ਸਟਰੋਂਗਲੀ ਉਹ ਫਰੈਂਚ ਬੋਲਦੇ ਨੇ। ਇੰਗਲਿਸ਼ ਨੂੰ ਉਹ ਇੱਕ ਕਿਸਮ ਦੀ ਮੈਂ ਨਫ਼ਰਤ ਹੀ ਕਹਿ ਲਵਾਂ ਕਰਦੇ ਨੇ ਉਹ, ਜਿਵੇਂ ਆਪਣੇ ਤਮਿਲਨਾਡੂ ਵਾਲੇ ਕਰਦੇ ਨੇ। ਪੰਜਾਬੀਆਂ ਨੂੰ, ਸਿੱਖਾਂ ਨੂੰ ਇਹਨੇ ਕਰਨ ਲਾਉਣੀ ਆ ਗੁਰਦਾਸ ਮਾਨ ਨੇ ਤੇ ਇਹਨਾਂ ਨੇ, ਮੋਦੀ ਸ਼ਾਹ ਉਹਨਾਂ ਨੇ। ਆ ਮੈਂ ਦੋ ਮਹੀਨੇ ਪਹਿਲਾਂ ਹੀ ਜਾ ਕੇ ਆਇਆ ਕਿਊਬਿਕ ਦੇ ਵਿੱਚ, ਕਿਊਬਿਕ ਸਿਟੀ, ਚਾਰ ਦਿਨ ਮੈਂ ਰਿਹਾ, ਸਾਰਾ ਕੁਝ ਫਰੈਂਚ ਦੇ ਵਿੱਚ ਆ। ਠੀਕ ਹੈ, ਇੱਥੇ ਤਾਂ ਕੋਈ ਜ਼ੋਰ ਨਹੀਂ ਲੱਗਿਆ ਹੋਇਆ ਵੀ ਇੱਕ ਇੱਕ ਰਾਸ਼ਟਰ ਇੱਕ ਭਾਸ਼ਾ ਤੇ ਇੱਕ ਕੈਨੇਡਾ ਤੇ ਅੰਗਰੇਜ਼ੀ ਹੋਵੇ। ਸੋ ਇਹ ਜਿਹੜਾ ਇੰਟਰਵਿਊ ਲੈਣ ਵਾਲਾ ਆ, ਉਹਦੀ ਕਮਜ਼ੋਰੀ ਹੈ ਇੱਥੇ।
ਬੋਲਣੀ ਚਾਹੀਦੀ ਵੀ ਹੈ।
ਅੱਛਾ ਬਾਬੇ,
ਜੇ ਮਾਂ ਬੋਲੀ ਤੇ ਅਸੀਂ ਇੰਨਾ ਜ਼ੋਰ ਦੇ ਰਹੇ ਤੇ ਮਾਸੀ ਤੇ ਵੀ ਜ਼ੋਰ ਦੇਣਾ ਚਾਹੀਦਾ।
ਨਹੀਂ ਨਹੀਂ, ਮਾਂ ਬੋਲੀ ਤੇ ਜ਼ੋਰ ਦੇ ਹੀ ਨਹੀਂ ਰਹੇ ਹੈਗੇ। ਜ਼ੋਰ ਤਾਂ ਮਾਂ ਬੋਲੀ ਤਾਂ ਬੰਦੇ ਦੀ ਉਹ ਬੋਲੀ ਜਿਹੜਾ ਜਿਹੜਾ ਸਕੂਲਾਂ 'ਚ ਵੀ ਕਹਿੰਦੇ ਨੇ, ਇੱਥੇ ਪੰਜਾਬ 'ਚ ਕਾਫੀ ਰੌਲਾ ਪੈਂਦਾ ਵੀ ਸਕੂਲਾਂ ਦੇ ਵਿੱਚ ਹਿੰਦੀ ਬੁਲਾਈ ਜਾ ਰਹੀ ਹੈ ਜਾਂ ਅੰਗਰੇਜ਼ੀ ਬੁਲਾਈ ਜਾ ਰਹੀ ਹੈ ਧੱਕੇ ਨਾਲ, ਤੇ ਉਹਦੇ ਨਾਲ ਪੰਜਾਬੀ ਨੂੰ ਢਾਹ ਲੱਗ ਰਹੀ ਹੈ। ਉਹਦੇ ਨਾਲ ਮੈਂ ਬਿਲਕੁਲ ਸਹਿਮਤ ਨਹੀਂ ਗਾ। ਜਿਹੜੀ ਮਦਰ ਟੰਗ ਹੁੰਦੀ ਆ, ਬੰਦਾ ਘਰੋਂ ਸਿੱਖਦਾ ਆ। ਸਕੂਲ ਤਾਂ ਬੰਦਾ ਜਵਾਕ ਚਾਰ ਸਾਲ ਪੰਜ ਸਾਲ ਬਾਅਦ ਜਾਂਦਾ ਆ, ਚਲੋ ਇੰਡੀਆ ਥੋੜ੍ਹੀ ਉਮਰ ਦੇ ਵਿੱਚ ਲਾ ਦਿੰਦੇ ਨੇ, ਠੀਕ ਹੈ। ਜਿਹੜਾ ਉਹ ਤਿੰਨ ਚਾਰ ਸਾਲ ਘਰੇ ਤੇ ਦਾਦਾ ਦਾਦੀ, ਮਾਮਾ ਚਾਚਾ ਤਾਏ, ਮਾਂ ਆਪਣੇ ਫਾਦਰ ਤੋਂ ਸਿੱਖਦਾ ਆ, ਉਹ ਮਾਂ ਬੋਲੀ ਹੁੰਦੀ ਆ, ਉਹ ਕਦੇ ਵੀ ਖਤਮ ਨਹੀਂ ਹੋ ਸਕਦੀ। ਫੇਰ ਸਕੂਲਾਂ 'ਚ ਜਾ ਕੇ ਤੁਸੀਂ ਉੱਥੇ ਤਾਂ ਪੰਜ ਛੇ ਘੰਟੇ ਰਹਿੰਦੇ ਹੋ ਸਕੂਲ, ਹਫ਼ਤੇ 'ਚ ਪੰਜ ਜਾਂ ਛੇ ਦਿਨ ਜਾਂਦੇ ਹੋ, ਘਰੇ ਤੁਸੀਂ ਜ਼ਿਆਦਾ ਟਾਈਮ ਸਪੈਂਡ ਕਰਦੇ ਹੋ, ਸੋ ਉਹਦੇ ਨਾਲ ਮਾਂ ਬੋਲੀ ਦਾ ਕੋਈ ਫਰਕ ਨਹੀਂ ਪੈਣ ਲੱਗਿਆ। ਹੁਣ ਮੈਨੂੰ ਕੈਨੇਡਾ 'ਚ ਰਹਿੰਦਿਆਂ ਨੂੰ ਵੀਹ ਸਾਲ ਹੋ ਗਏ ਤੇ ਮੇਰੀ ਜਿਹੜੀ ਪੰਜਾਬੀ ਬਿਲਕੁਲ ਉਵੇਂ ਹੀ ਆ, ਕੋਈ ਫਰਕ ਨਹੀਂ ਪਿਆ ਮੈਨੂੰ ਉਹਦੀ, ਉਹਦੇ ਨਾਲ ਮੈਂ ਸਹਿਮਤ ਨਹੀਂ। ਦੂਸਰੀ ਗੱਲ ਇਹ ਜਿਹੜਾ ਕਹਿੰਦਾ ਵੀ ਸਾਊਥ 'ਚ ਜੇ ਫਾਇਦਾ ਕੀ ਹੋਇਆ ਹਿੰਦੁਸਤਾਨੀ ਹੋਣ ਦਾ, ਤੇ ਜੇ ਤੁਸੀਂ ਸਾਊਥ 'ਚ ਆ ਕੇ ਵੀ ਆਪਸ ਦੇ ਵਿੱਚ ਗੱਲਬਾਤ ਨਹੀਂ ਕਰ ਸਕਦੇ। ਭਾਊ ਉਹ ਤੂੰ ਇਹਨੂੰ ਵੀ ਮੈਂ ਕਹਿ ਰਿਹਾ ਅਮਿਤ ਸ਼ਾਹ ਨੂੰ ਵੀ ਜੇ ਤੁਸੀਂ ਇੱਕ ਲੈਂਗੁਏਜ ਨੂੰ ਪ੍ਰਮੋਟ ਕਰਨਾ ਆ, ਪਰ ਇੱਥੇ ਇਹਦਾ ਨਹੀਂ ਨੁਕਤਾ ਲਾਗੂ ਹੁੰਦਾ ਮੇਰੀ ਗੱਲ ਦੇ ਉੱਤੇ ਅਮਿਤ ਸ਼ਾਹ ਦਾ। ਇਹ ਤਾਂ ਇੱਕ ਲੈਂਗੁਏਜ ਨੂੰ ਇਸ ਕਰਕੇ ਹਿੰਦੀ ਨੂੰ ਪ੍ਰਮੋਟ ਕਰ ਰਿਹਾ ਤਾਂ ਕਿ ਫੋਰਨ ਲੈਂਗੁਏਜ ਕੋਈ ਜਿਹੜੀ ਵਿਦੇਸ਼ੀ ਭਾਸ਼ਾ ਆ ਉਹ ਨਾ ਹਾਵੀ ਹੋ ਜਾਵੇ ਇੰਡੀਆ ਦੇ ਵਿੱਚ, ਇਨਵੇਡ ਕਰ ਲਵੇ, ਠੀਕ ਹੈ। ਪਰ ਜਿਹੜਾ ਇਹਦੇ ਤੇ ਆ ਵੀ ਹਾਂ ਜੇ ਪੰਜਾਬੀ ਨੇ ਜਿਹੜੇ ਉਹ ਜਾ ਕੇ ਸਾਊਥ ਵਾਲਿਆਂ ਨਾਲ ਗੱਲੇ ਨਾ ਕਰ ਸਕੇ, ਭਰਾਵਾ ਸਾਊਥ ਵਾਲੇ ਅੰਗਰੇਜ਼ੀ ਬੜੀ ਸੋਹਣੀ ਬੋਲਦੇ ਨੇ, ਫਿਰ ਜੇ ਜੇ ਪੰਜਾਬੀ ਨੇ ਜਾਣੀ ਪੰਜਾਬੀ ਸਾਊਥ 'ਚ ਘੱਟ ਜਾਂਦੇ ਨੇ, ਵਿਦੇਸ਼ਾਂ 'ਚ ਵੱਧ ਜਾਂਦੇ ਨੇ, ਅਮਰੀਕਾ, ਉਹ ਵੀ ਖਾਸ ਕਰਕੇ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ, America, Canada, England, Australia, New Zealand, ਠੀਕ ਹੈ। ਤੇ ਫਿਰ ਅੰਗਰੇਜ਼ੀ ਕਿਉਂ ਨਾ ਹੋਵੇ? ਜੇ ਵਨ ਲੈਂਗੁਏਜ ਵਾ ਇੱਕ ਰਾਸ਼ਟਰ ਇੱਕ ਭਾਸ਼ਾ, ਤੇ ਫਿਰ ਅੰਗਰੇਜ਼ੀ ਬਣਾਓ ਉਹਨੂੰ ਜੇ ਬਣਾਉਣੀ ਆ ਤਾਂ। ਵੈਸੇ ਤਾਂ ਮੈਂ ਬਿਲਕੁਲ ਵੀ ਹੱਕ 'ਚ ਨਹੀਂ ਹੈਗਾ, ਡਾਈਵਰਸਿਟੀ ਜਿਹੜੀ ਹੈਗੀ ਆ ਤੇ ਉਹ ਖਤਮ ਵੀ ਨਹੀਂ ਕੀਤੀ ਜਾ ਸਕਦੀ। ਸੋ ਇਹ ਗੱਲਾਂ ਨੇ, ਇਹ ਬੰਦਾ ਧੱਕੇ ਚੜਿਆ ਹੋਇਆ ਇਹਨਾਂ ਦੇ, ਇਹਦੇ ਚੇਲੇ ਬਾਲ ਕੇ ਖੈਰ ਮੈਨੂੰ ਲਾਹਨਤਾਂ ਵੀ ਪਾ ਰਹੇ ਨੇ, ਪਾਉਣੀਆਂ ਹੀ ਨੇ, ਜਦੋਂ ਚੀਕਾਂ ਨਿਕਲਦੀਆਂ ਨੇ ਤੇ ਇਹਦਾ ਮਤਲਬ ਕੰਮ ਕਰ ਰਹੇ ਆ ਤੁਹਾਡੀ ਕਹੀ ਹੋਈ ਗੱਲ।
ਮਾਸੀ ਨੂੰ ਵੀ ਬਹੁਤ ਪਿਆਰ ਕਰਦੇ। ਬਿਲਕੁਲ।
ਮਾਸੀ ਨੂੰ ਪਿਆਰ ਕਰਦੇ ਆ, ਪਰ ਮੈਂ ਗੱਲ ਮੁਕਾਉਣਾ ਇੱਥੇ, ਇਹ ਮਾਸੀ ਨੂੰ ਮਾਂ ਬਣਾ ਦੇਣਾ ਇਹਨਾਂ ਨੇ ਅੱਗੋਂ। ਅਲਟੀਮੇਟਲੀ ਇਹਨਾਂ ਦਾ ਟੀਚਾ ਆ। ਪਿਆਰ ਕਰੀਦਾ ਆ, ਪਰ ਮਾਸੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ ਹੈਗੀ, ਠੀਕ ਹੈ? ਤੇ ਨਾ ਥਾਪੋ ਇਹਨੂੰ। ਹੋਰ ਵੀਡੀਓ ਦੋ ਪੇਸ਼ਕਸ਼ ਮੇਰੀਆਂ ਹੋਰ ਆ ਰਹੀਆਂ ਨੇ ਤੇਰੇ ਤੇ। ਮੇਨ ਇਹ ਦੋ ਸੀਗੀਆਂ, ਅਗਲੀਆਂ ਦੋ ਛੋਟੀਆਂ ਨੇ। ਨਹੀਂ, ਇੱਕ ਵੱਡੀ ਹੈ, ਉਹ ਜਿਹੜਾ ਉਹ ਸੁਲਫਾ ਪੀਣ ਵਾਲਾ ਬਾਬਾ ਤੂੰ ਪ੍ਰਮੋਟ ਕੀਤਾ ਨਾ ਉੱਥੇ, ਸੁਲਫਾ ਸ਼ਰਾਬ ਰਚ ਗਈ ਹੱਡਾਂ ਦੇ ਵਿੱਚ, ਉਹ ਜਿਹੜਾ ਲਾਡੀ ਸ਼ਾਹ ਡੇਰਾ, ਉਹਦੇ ਤੇ ਵੀ ਆ ਰਹੀ ਹੈ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।